ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਤਰਾਖੰਡ ਦੇ ਵਿੱਚ ਜ਼ਿਲ੍ਹਾ ਊਧਮ ਸਿੰਘ ਨਗਰ, ਤਹਿਸੀਲ ਕਾਸ਼ੀਪੁਰ, ਇਹ ਕਾਸ਼ੀਪੁਰ ਸ਼ਹਿਰ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਥਾਨ ਹੈ, ਜਿਸ ਦੇ ਦਰਸ਼ਨ ਕਰ ਰਹੇ ਹਾਂ। ਬਹੁਤ ਵੱਡਾ ਗੁਰੂ ਸਾਹਿਬ ਜੀ ਦਾ ਸਥਾਨ, ਨਾਲ ਸਰੋਵਰ ਸਾਹਿਬ ਵੀ ਬਣਿਆ, ਦੀਵਾਨ ਹਾਲ ਵੀ, ਸਰਾਵਾਂ ਵੀ, ਲੰਗਰ ਹਾਲ ਵੀ ਬੜਾ ਖੁੱਲ੍ਹਾ। ਔਰ ਦਿੱਲੀ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਇਸ ਸਥਾਨ ਦੀ ਸੇਵਾ ਕਰਵਾਈ, ਹੁਣ ਵੀ ਉਹਨਾਂ ਦੀ ਸੇਵਾ ਹੈ। ਇਸ ਸਥਾਨ ਦਾ ਨਾਮ, ਗੁਰਦੁਆਰੇ ਸਾਹਿਬ ਦਾ ਨਾਮ ਉਹਨਾਂ ਮਹਾਂਪੁਰਖਾਂ ਨੇ ਰੱਖਿਆ ਹੈ ਸ੍ਰੀ ਨਨਕਾਣਾ ਸਾਹਿਬ, ਭਾਵ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਇੱਥੇ ਆਏ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਇੱਥੇ ਚਰਨ ਪਾਏ। ਇੱਥੇ ਇੱਕ ਨਦੀ ਪੈਂਦੀ ਆ ਜਿਹੜੀ ਇਸ ਕਾਸ਼ੀਪੁਰ ਸ਼ਹਿਰ ਨੂੰ ਚੜ੍ਹ ਕੇ ਆਉਂਦੀ ਸੀ, ਉਹਦਾ ਪਾਣੀ ਇਹਦੇ 'ਚ ਵੜ ਜਾਂਦਾ ਸੀ। ਨਗਰ ਦੇ, ਸ਼ਹਿਰ ਦੇ ਲੋਕਾਂ ਨੇ ਮਹਾਰਾਜ ਸਾਹਿਬ ਜੀ ਨੂੰ ਬੇਨਤੀ ਕੀਤੀ ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਕਿਰਪਾ ਦੇ ਨਾਲ ਉਹ ਜਿਹੜੀ ਨਦੀ ਆ ਉਹਦਾ ਫਿਰ ਪਾਣੀ ਉਸ ਤੋਂ ਬਾਅਦ ਇਹ ਸ਼ਹਿਰ ਵਿੱਚ ਨਹੀਂ ਕਦੀ ਵੀ ਚੜ੍ਹ ਕੇ ਆਇਆ। ਉਹਦਾ ਮੁਹਾਅ ਜਿਹੜਾ ਹੈ ਉਹ ਪਰਾਂ ਨੂੰ ਹੋ ਗਿਆ, ਹੁਣ ਵਹਿਣ ਉਹਦਾ ਨਦੀ ਦਾ ਦੂਜੇ ਪਾਸੇ ਨੂੰ ਆ। ਉਸ ਤੋਂ ਬਾਅਦ ਕਹਿੰਦੇ ਅੱਜ ਤੀਕ ਉਹ ਨਦੀ ਨਹੀਂ ਚੜ੍ਹ ਕੇ ਆਈ। ਇਹ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੀ ਯਾਦ ਦੇ ਵਿੱਚ ਕਾਸ਼ੀਪੁਰ ਸ਼ਹਿਰ ਦੇ ਵਿੱਚ ਮਹਾਨ ਪਵਿੱਤਰ ਸਥਾਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਸ੍ਰੀ ਨਨਕਾਣਾ ਸਾਹਿਬ, ਭਾਵ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਇੱਥੇ ਆਏ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।